ਹਾਂਜੀ ਦੋਸਤੋ, baba property ਚੈਨਲ ਤੇ ਤੁਹਾਡਾ ਸਵਾਗਤ ਹੈ ਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਫੇਰ ਹਾਜ਼ਰ ਹਾਂ ਜੀ ਇੱਕ ਨਵੀਂ ਕੋਠੀ ਲੈ ਕੇ। ਅੱਜ ਦੀ ਕੋਠੀ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਮੋਗਾ ਸ਼ਹਿਰ ਦੇ ਵਿੱਚ ਲਾਹੌਰੀਆਂ ਦਾ ਮੁਹੱਲਾ, ਖਿਦਰੀ ਬਿਉਰਾ। ਸੋ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ ਲਾਹੌਰੀਆਂ ਦੇ ਮੁਹੱਲੇ ਦੇ ਵਿੱਚ। ਸੋ ਜੇਕਰ ਇਸ ਕੋਠੀ ਦੀ ਆਪਾਂ ਫਰੰਟ ਦੀ ਗੱਲ ਕਰੀਏ ਤਾਂ 22 ਫੁੱਟ ਜਿਹੜਾ ਇਸ ਕੋਠੀ ਦਾ ਫਰੰਟ ਹੈਗਾ, ਡਬਲ ਸਟੋਰੀ ਇਹ ਕੋਠੀ ਬਣੀ ਹੋਈ ਆ। ਜੇਕਰ ਦਿਸ਼ਾ ਦੀ ਗੱਲ ਕਰੀਏ ਤਾਂ ਉੱਤਰ ਇਸ ਕੋਠੀ ਦੀ ਦਿਸ਼ਾ ਹੈਗੀ ਆ, ਜਿਹਨੂੰ ਪਹਾੜ ਵਾਲਾ ਪਾਸਾ ਵੀ ਕਹਿ ਦਿੰਦੇ ਆ। ਸੋ ਬਹੁਤ ਹੀ ਵਧੀਆ ਮੁਹੱਲੇ ਦੇ ਵਿੱਚ ਬਹੁਤ ਹੀ ਵਧੀਆ ਜਿਹੜੀ ਆ ਕੋਠੀ ਬਣੀ ਹੋਈ ਆ, ਬਾਜ਼ਾਰ ਦੇ ਬਿਲਕੁਲ ਨੇੜੇ ਮੋਗਾ ਸ਼ਹਿਰ ਦੇ ਵਿੱਚ। ਸੋ ਉਸ ਤੋਂ ਪਹਿਲਾਂ ਆਪਾਂ ਕੋਠੀ ਨੂੰ ਦੇਖੀਏ। ਜਿਨ੍ਹਾਂ ਵੀ ਵੀਰ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਬਾਈ ਜੀ, ਫ੍ਰੀ ਆਫ ਕਾਸਟ ਆ, ਕੋਈ ਪੈਸਾ ਨਹੀਂ ਲੱਗਦਾ। ਸੋ ਤੁਹਾਨੂੰ ਬੇਨਤੀ ਇਸ ਕਰਕੇ ਕਰਦੇ ਹਾਂ ਕਿ ਜਿੰਨੀ ਦੇਰ ਤੱਕ ਤੁਸੀਂ ਸਬਸਕ੍ਰਾਈਬ ਨਹੀਂ ਕਰਦੇ ਤੇ ਸ਼ੇਅਰ ਨਹੀਂ ਕਰਦੇ, ਹੋਰ ਵੀਰ ਭਰਾਵਾਂ ਕੋਲੇ ਜਿਹੜੀ ਆ ਵੀਡੀਓ ਉਹ ਪਹੁੰਚਦੀ ਨਹੀਂ, ਤਾਂ ਇਸ ਕਰਕੇ ਤੁਹਾਨੂੰ ਬੇਨਤੀਆਂ ਕਰੀਦੀਆਂ। ਸੋ ਜੇਕਰ ਤੁਹਾਨੂੰ ਸਾਡਾ ਕੰਮ ਜਿਹੜਾ ਚੰਗਾ ਲੱਗੇ ਤਾਂ ਜ਼ਰੂਰ ਵੀਡੀਓ ਨੂੰ ਸ਼ੇਅਰ ਕਰਿਓ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਸੋ ਸਟਾਰਟਿੰਗ ਤੇ ਜਿਹੜਾ ਵਾਸ਼ਰੂਮ ਦਿੱਤਾ ਹੋਇਆ ਔਰ ਟਾਇਲਸ ਦਾ ਕੰਮ, ਰੰਗ ਰੋਗਨ ਦਾ ਕੰਮ ਬਹੁਤ ਵਧੀਆ ਇਸ ਕੋਠੀ ਦਾ ਹੋਇਆ ਵੀ ਆ। ਤੇ ਆਜੋ ਫਿਰ ਦੇਖਦੇ ਹਾਂ, ਸਾਰੀ ਕੋਠੀ ਦੇ ਵਿੱਚ ਪੱਥਰ ਦਾ ਜਿਹੜਾ ਫਰਸ਼ ਆ ਉਹ ਲੱਗਿਆ ਹੋਇਆ। ਸੋ ਪੋਰਚ ਦੇ ਵਿੱਚ ਵੀ ਛੋਟੀ ਗੱਡੀ, ਚਾਹੇ ਉਹ ਵੈਗਨਰ ਹੋਵੇ, ਆਲਟੋ ਹੋਵੇ, ਲੱਗ ਜਾਂਦੀ ਆ। ਬਾਕੀ ਗਲੀ ਬੰਦ ਆ, ਸਾਧਨ ਬਾਹਰ ਵੀ ਖੜ੍ਹਾ ਰਵੇ ਤਾਂ ਕੋਈ ਡਰ ਨਹੀਂ। ਤੇ ਸ਼ਹਿਰ ਦੇ ਬਿਲਕੁਲ ਨੇੜੇ, ਬਾਜ਼ਾਰ ਦੇ ਬਿਲਕੁਲ ਨੇੜੇ ਜਿਹੜੀ ਆ ਇਹ ਕੋਠੀ ਆ। ਸ਼ਹਿਰ ਦੇ ਵਿੱਚ ਪੁਰਾਣਾ ਮੋਗਾ ਲਾਹੌਰੀਆਂ ਦੇ ਮੁਹੱਲੇ ਦੇ ਵਿੱਚ ਛੇਵੀਂ ਪਾਤਸ਼ਾਹੀ ਦਾ ਗੁਰਦੁਆਰਾ ਸਾਹਿਬ ਬਣਿਆ ਹੋਇਆ ਨੇੜੇ। ਸੋ ਬਹੁਤ ਹੀ ਵਧੀਆ ਇਹ ਕੋਠੀ ਜਿਹੜੀ ਆ ਬਣੀ ਹੋਈ ਆ। ਤੇ ਆਜੋ ਫਿਰ ਦੇਖਦੇ ਹਾਂ ਆਪਾਂ ਇਸ ਕੋਠੀ ਨੂੰ। ਇਸ ਵੇਲੇ ਆਪਾਂ ਹੈਗੇ ਆ ਜੀ ਇਸ ਕੋਠੀ ਦੀ ਲੋਬੀ ਦੇ ਵਿੱਚ। ਤੇ ਜੇਕਰ ਆਪਾਂ ਗੱਲ ਕਰੀਏ ਤਾਂ ਵੱਡੇ 2.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਰੇਟ ਦੀ ਗੱਲ ਕਰੀਏ ਤਾਂ 21 ਲੱਖ ਰੁਪਈਆ ਇਸ ਕੋਠੀ ਦੀ ਜਿਹੜੀ ਆ ਡਿਮਾਂਡ ਆ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜਾਊਗੀ। ਸੋ ਕੋਠੀ ਬਹੁਤ ਹੀ ਸੋਹਣੀ ਜਿਹੜੀ ਆ ਬਣੀ ਹੋਈ ਆ। ਬਾਕੀ ਲਾਲ ਲਕੀਰ ਵਾਲੀ ਇਹ ਕੋਠੀ ਆ। ਤਹਿਸੀਲਦਾਰ ਤੋਂ ਜਿਹੜੀ ਆ ਸਾਈਨ ਹੋ ਕੇ ਸਟਾਮ ਦੇ ਉੱਤੇ ਇਹਦੇ ਕਾਗਜ਼ ਪੱਤਰ ਉਹ ਵੀ ਹੈਗੇ ਆ। ਸੋ ਡਰਨ ਵਾਲੀ ਜਾਂ ਘਬਰਾਉਣ ਵਾਲੀ ਕੋਈ ਗੱਲ ਨਹੀਂ, ਕਿਉਂਕਿ 60% ਜਿਹੜੀ ਆਬਾਦੀ ਸਾਡੀ ਲਾਲ ਲਕੀਰ ਦੇ ਵਿੱਚ ਹੀ ਬੈਠੀ ਆ ਪਿੰਡਾਂ ਸ਼ਹਿਰਾਂ ਦੇ ਵਿੱਚ। ਸੋ ਇਸ ਕੋਠੀ ਦਾ ਕੋਈ ਵੀ ਕਿਸੇ ਨਾਲ ਜਿਹੜਾ ਉਹ ਰੌਲਾ ਨਹੀਂ ਗਾ, ਕੋਈ ਡਰਨ ਵਾਲੀ ਗੱਲ ਨਹੀਂ ਗੀ। ਸੋ ਜੇਕਰ ਆਪਾਂ ਗੱਲ ਕਰਦੇ ਸੀ ਇਸ ਕੋਠੀ ਦੀ ਤਾਂ ਵੱਡੇ 2.5 ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਤੁਸੀਂ ਦੇਖ ਰਹੇ ਹੋ ਰੰਗ ਰੋਗਨ ਦਾ ਕੰਮ, ਪੀਓਪੀ ਦਾ ਕੰਮ, ਡੋਰ ਵਿੰਡੋਜ਼ ਦਾ ਕੰਮ ਬਹੁਤ ਸੋਹਣਾ ਜਿਹੜਾ ਇਸ ਕੋਠੀ ਦਾ ਹੋਇਆ ਵੀ ਆ। ਗਲੀ ਬੰਦ ਆ, ਲਾਹੌਰੀਆਂ ਦਾ ਮੁਹੱਲਾ, ਮੋਗਾ ਸ਼ਹਿਰ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਸੋ 21 ਲੱਖ ਰੁਪਈਆ ਡਿਮਾਂਡ ਰੱਖੀ ਆ ਮਾਲਕ ਨੇ ਇਸ ਕੋਠੀ ਦੀ, ਬਾਕੀ ਮੌਕੇ ਤੇ ਹੋਰ ਵੀ ਛੂਟ ਹੋ ਜੂਗੀ।
ਜਿਸ ਵੀ ਵੀਰ ਭਰਾ ਨੇ ਇਸ ਕੋਠੀ ਨੂੰ ਖਰੀਦਣਾ ਹੋਵੇ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਉੱਥੇ ਕੰਟੈਕਟ ਕਰਕੇ ਇਸ ਕੋਠੀ ਨੂੰ ਖਰੀਦ ਸਕਦੇ ਹੋ ਤੇ ਇਹਦੀ ਹੋਰ ਵੀ ਜਾਣਕਾਰੀ ਜਿਹੜੀ ਆ ਲੈ ਸਕਦੇ ਹੋ। ਤੁਸੀਂ ਵੀ ਅਗਰ ਕਿਸੇ ਤਰ੍ਹਾਂ ਦੀ ਪ੍ਰਾਪਰਟੀ ਨੂੰ ਸੇਲ ਕਰਨਾ ਚਾਹੁੰਦੇ ਹੋ, ਘਰ, ਦੁਕਾਨ, ਮਕਾਨ, ਤਾਂ baba property ਚੈਨਲ ਤੇ ਕੰਟੈਕਟ ਕਰੋ ਜੀ। ਐਡ ਦਾ ਕੋਈ ਵੀ ਪੈਸਾ ਨਹੀਂ ਲੱਗਦਾ, ਐਡ ਜਿਹੜੀ ਆ ਫ੍ਰੀ ਆਫ ਕਾਸਟ ਆਪਾਂ ਕਰਦੇ ਹਾਂ। ਤੁਸੀਂ ਸਿਰਫ ਮੋਬਾਈਲ ਨੂੰ ਟੇਢਾ ਕਰਕੇ ਸਲੋ ਮੋਸ਼ਨ ਦੇ ਵਿੱਚ ਵੀਡੀਓ ਨੂੰ ਬਣਾ ਕੇ ਪੂਰੇ ਘਰ ਨੂੰ ਦਿਖਾ ਕੇ ਸਾਨੂੰ, ਜੋ ਵੀ ਤੁਸੀਂ ਡਿਸਪਲੇ ਤੇ ਨੰਬਰ ਦੇਖ ਰਹੇ ਹੋ, ਸਾਡਾ WhatsApp number ਹੀ ਹੈ, ਇੱਥੇ ਸਾਨੂੰ ਸੈਂਡ ਕਰ ਦਿਓ। ਘਰ ਦੀਆਂ ਤਿੰਨ ਚਾਰ ਫੋਟੋਆਂ ਫਰੰਟ ਤੋਂ ਖਿੱਚ ਕੇ ਉਹ ਸਾਨੂੰ ਸੈਂਡ ਕਰ ਦਿਓ ਤੇ ਬਾਕੀ ਜਿਵੇਂ ਆਪਾਂ ਲੇਖ ਲਿਖਦੇ ਹਾਂ, ਉਸ ਤਰ੍ਹਾਂ ਇੱਕ ਪੇਜ ਦੇ ਉੱਤੇ ਲਿਖ ਕੇ ਕਿੰਨੇ ਮਰਲਿਆਂ ਦੇ ਵਿੱਚ ਇਹ ਕੋਠੀ ਬਣੀ ਹੋਈ ਹੈ, ਕਿਹਦੇ ਨਾਂ ਤੇ ਰਜਿਸਟਰੀ ਆ, ਲਾਲ ਲਕੀਰ ਵਾਲੀ ਆ ਜਾਂ ਰਜਿਸਟਰੀ ਵਾਲੀ ਜਗ੍ਹਾ ਹੈਗੀ ਆ, ਕਿੰਨਾ ਫਰੰਟ ਆ, ਕਿੰਨਾ ਬੈਕ ਆ, ਤਾਂ ਇਹ ਸਾਰੀ ਜਾਣਕਾਰੀ ਜਿਹੜੀ ਆ ਕੋਠੀ ਦੀ, ਘਰ ਦੀ, ਉਹ ਸਾਨੂੰ ਲਿਖ ਕੇ ਸਾਨੂੰ ਸੈਂਡ ਕਰ ਦਿਓ ਤੇ ਐਡ ਆਪਾਂ ਤੁਹਾਡੀ ਫ੍ਰੀ ਵਿੱਚ ਲਗਾਵਾਂਗੇ। ਸੋ ਗੱਲ ਨੂੰ ਸਮਝੋ, ਮੋਬਾਈਲ ਨੂੰ ਟੇਢਾ ਕਰਕੇ ਵੀਡੀਓ ਬਣਾ ਕੇ ਸਾਨੂੰ ਭੇਜਿਆ ਕਰੋ ਬਾਈ ਜੀ, ਤੇ ਐਡ ਆਪਾਂ ਤੁਹਾਡੀ ਫ੍ਰੀ 'ਚ ਕਰਾਂਗੇ। ਤੇ ਜੇਕਰ ਤੁਸੀਂ ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ, ਪੈਸਾ ਤੁਹਾਡਾ ਵੀ ਕੋਈ ਨਹੀਂ ਲੱਗਦਾ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਪਰ ਨਾਲ ਦੇ ਵੀਰ ਭਰਾ ਦੀ ਜਿਹੜੀ ਆ ਉਹ ਮਦਦ, ਇੱਕ ਸਹਾਇਤਾ ਜ਼ਰੂਰ ਹੋ ਜਾਂਦੀ ਹੈ। ਸੋ ਟਾਈਮ ਵੀ ਬਚਦਾ। ਤੇ ਆਜੋ ਫਿਰ ਆਪਾਂ ਗੱਲ ਕਰਦੇ ਹਾਂ ਫਸਟ ਫਲੋਰ ਦੀ। ਤਾਂ ਉੱਪਰ ਵੀ ਦੋ ਬੈੱਡਰੂਮ ਬਣੇ ਹੋਏ ਆ। ਇੱਕ ਬੈੱਡਰੂਮ ਦੇ ਨਾਲ ਆਪਾਂ ਵਾਸ਼ਰੂਮ ਜਿਹੜਾ ਅਟੈਚ ਆ ਉਹ ਦੇਖ ਰਹੇ ਹਾਂ ਤੇ ਨਾਲੇ ਰਸੋਈ ਛੋਟੀ ਜਿਹੀ ਬਣੀ ਹੋਈ ਆ, ਉਹ ਵੀ ਅਟੈਚ ਆ। ਤੇ ਅੱਗੇ ਜਿਹੜੀ ਆ ਬਾਲਕੋਨੀ ਬਣੀ ਹੋਈ ਆ, ਕਾਫੀ ਖੁੱਲ੍ਹੀ ਡੁੱਲੀ ਆ। ਸੋ ਇਸ ਵੇਲੇ ਆਪਾਂ ਦੂਸਰੇ ਬੈੱਡਰੂਮ ਦੇ ਵਿੱਚ ਆ। ਬਹੁਤ ਹੀ ਵਧੀਆ ਕੋਠੀ ਜਿਹੜੀ ਆ ਬਣੀ ਹੋਈ ਆ। ਪੁਰਾਣੇ ਮੋਗਾ, ਲਾਹੌਰੀਆਂ ਦਾ ਮੁਹੱਲਾ, ਛੇਵੀਂ ਪਾਤਸ਼ਾਹੀ ਦੇ ਗੁਰਦੁਆਰੇ ਦੇ ਕੋਲੇ ਇਹ ਕੋਠੀ ਜਿਹੜੀ ਆ ਉਹ ਬਣੀ ਹੋਈ ਆ। ਸੋ ਆਸੇ-ਪਾਸੇ ਦਾ ਏਰੀਆ ਵੀ ਤੁਹਾਨੂੰ ਉੱਪਰ ਚੜ੍ਹ ਕੇ ਦਿਖਾਵਾਂਗੇ। ਕੋਈ ਓਹਲਾ ਨਹੀਂ, ਕੋਈ ਪਰਦਾ ਨਹੀਂ, ਲਾਲ ਲਕੀਰ ਵਾਲੀ ਇਹ ਕੋਠੀ ਆ। ਬਾਕੀ ਜਿਹੜੀ ਆ ਸਟਾਂਪ ਤੇ ਉਹ ਰਜਿਸਟਰੀ ਜਿਹੜੀ ਆ ਹੋਈ ਹੋਈ ਵੀ ਆ ਤਹਿਸੀਲਦਾਰ ਕੋਲੋਂ। ਸੋ ਰੌਲਾ ਕਿਸੇ ਨਾਲ ਕੋਈ ਵੀ ਨਹੀਂ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ। ਜੇਕਰ ਤੁਹਾਨੂੰ ਸਾਡਾ ਕੰਮ ਵਧੀਆ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਬਾਈ ਜੀ, ਥੋੜ੍ਹਾ ਬਹੁਤਾ ਹੌਸਲਾ ਮਿਲਦਾ। ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ, ਸਮਾਂ ਇਜਾਜ਼ਤ ਨਹੀਂ ਦਿੰਦਾ, ਇੱਕ ਨਵੀਂ ਕੋਠੀ ਦੇ ਨਾਲ, ਇੱਕ ਨਵੇਂ ਘਰ ਦੇ ਨਾਲ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਹਾਡੇ ਪਿਆਰ ਵਾਸਤੇ ਮਿਹਰਬਾਨੀ, ਸ਼ੁਕਰੀਆ।